ਇਸ ਵਕਤ ਭਿਆਨਕ ਰੇਲ ਹਾਦਸਾ ਵਾਪਰ ਚੁੱਕਿਆ, ਜਿਸ ਨੇ ਪੂਰੇ ਇਲਾਕੇ ਦੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ। ਇੰਨਾ ਭਿਆਨਕ ਰੇਲ ਹਾਦਸਾ ਵਾਪਰਦਾ ਕਿ ਇੱਕ ਜਿਹੜੀ ਮਾਲ ਗੱਡੀ ਹੁੰਦੀ ਆ, ਉਸ ਦੀ ਪੈਸੰਜਰ ਗੱਡੀ ਦੇ ਨਾਲ, ਯਾਤਰੀ ਗੱਡੀ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਉਸ ਗੱਡੀ ਦੇ ਉੱਪਰ ਚੜ ਜਾਂਦੀ ਹੈ। ਦਰਅਸਲ ਛੱਤੀਸਗੜ੍ਹ ਦੇ ਬਿਲਾਸਪੁਰ ਦੇ ਵਿੱਚ ਕੁਝ ਕੁ ਸਮੇਂ ਪਹਿਲਾਂ ਇਹ ਹਾਦਸਾ ਵਾਪਰਿਆ, ਜਿੱਥੇ ਕਿ ਗੇਵਰਾ ਰੋਡ ਤੋਂ ਬਿਲਾਸਪੁਰ ਆ ਰਹੀ ਇੱਕ ਯਾਤਰੀ ਟ੍ਰੇਨ ਮਾਲ ਗੱਡੀ ਦੇ ਨਾਲ ਟਕਰਾ ਜਾਂਦੀ ਹੈ, ਜਿਸ ਕਾਰਨ ਮੌਕੇ ਤੇ ਜੋ ਹੁਣ ਤੱਕ ਦੀ ਖਬਰ ਆ ਕਿ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਆ। ਬਹੁਤ ਸਾਰੇ ਜਿਹੜੇ ਲੋਕ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਇਹ ਟੱਕਰ ਇੰਨੀ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਦੋਵੇਂ ਗੱਡੀਆਂ ਦੇ ਡੱਬੇ ਨੇ ਜਿਹੜੇ ਪਟਰੀ ਤੋਂ ਉਤਰ ਜਾਂਦੇ ਨੇ। ਘਟਨਾ ਸਥਾਨ ਤੇ ਇਸ ਵੇਲੇ ਰਾਹਤ ਅਤੇ ਬਚਾਅ ਕਾਰਜ ਜਾਰੀ ਨੇ। ਹਾਦਸਾ ਸ਼ਾਮ ਦੇ ਵੇਲੇ ਵਾਪਰਦਾ। ਬਿਲਾਸਪੁਰ ਰੇਲਵੇ ਸਟੇਸ਼ਨ ਤੋਂ ਕੁਝ ਦੂਰ ਲਾਲਖੰਡ ਖੇਤਰ ਦੇ ਵਿੱਚ ਹਾਦਸਾ ਵਾਪਰਦਾ। ਟੱਕਰ ਇੰਨੀ ਜ਼ੋਰਦਾਰ ਸੀ ਕਿ ਕੋਚ ਮਾਲ ਗੱਡੀ ਦੇ ਉਹ ਉੱਪਰ ਚੜ ਗਿਆ। ਜਾਣੀ ਕਿ ਘਟਨਾ ਦੀ ਖਬਰ ਮਿਲਦੇ ਹੀ ਮੌਕੇ ਤੇ ਰੇਲਵੇ ਅਧਿਕਾਰੀ, ਐਮਰਜੈਂਸੀ ਟੀਮਾਂ, ਐਂਬੂਲੈਂਸਾਂ ਮੌਕੇ ਤੇ ਪਹੁੰਚ ਜਾਂਦੀਆਂ ਨੇ। ਬਚਾਅ ਕਾਰਜ ਦੀਆਂ ਟੀਮਾਂ ਲਗਾਤਾਰ ਮਲਬਾ ਹਟਾਉਣ ਦੇ ਵਿੱਚ ਲੱਗ ਜਾਂਦੀਆਂ ਨੇ। ਬਹੁਤ ਸਾਰੇ ਜ਼ਖਮੀਆਂ ਨੂੰ, ਮ੍ਰਿਤਕਾਂ ਨੂੰ ਉਸ ਰੇਲਾਂ ਦੇ ਵਿੱਚੋਂ, ਰੇਲ ਗੱਡੀਆਂ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ। ਰੇਲਵੇ ਦੇ ਸੀਪੀਆਰਓ ਨੇ ਕਿਹਾ ਕਿ ਬਚਾਅ ਕਾਰਜ ਜਾਰੀ ਨੇ, ਸਾਰੇ ਰਾਹਤ ਸਰੋਤ ਘਟਨਾ ਸਥਾਨ ਤੇ ਤਾਇਨਾਤ ਕੀਤੇ ਗਏ ਹਨ। ਰੇਲਵੇ ਸੁਰੱਖਿਆ ਕਮਿਸ਼ਨਰ ਨੂੰ ਹਾਦਸੇ ਦੀ ਤੁਰੰਤ ਜਾਂਚ ਕਰਨ ਦੇ ਹੁਕਮ ਦਿੱਤੇ ਨੇ। ਰੇਲਵੇ ਮੰਤਰਾਲੇ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਦਸ ਦਸ ਲੱਖ ਰੁਪਏ ਦਾ ਐਲਾਨ ਕੀਤਾ, ਗੰਭੀਰ ਜ਼ਖਮੀਆਂ ਦੇ ਲਈ ਪੰਜ ਪੰਜ ਲੱਖ ਰੁਪਏ ਦਾ ਐਲਾਨ ਕੀਤਾ। ਹਾਲਾਂਕਿ ਜਿਨ੍ਹਾਂ ਨੂੰ ਹਲਕੀਆਂ ਸੱਟਾਂ ਲੱਗੀਆਂ ਨੇ, ਇੱਕ ਲੱਖ ਰੁਪਏ ਦੇ ਮੁਆਵਜ਼ੇ ਦਾ ਐਲਾਨ ਕੀਤਾ। ਹਾਲਾਂਕਿ ਸਾਰੀ ਜਿਹੜੀ ਜਾਂਚ, ਜਿਹੜੀ ਹਾਦਸਾ ਕਿਵੇਂ ਹੋਇਆ, ਕਾਰਨ ਕੀ ਨੇ, ਉਹ ਸਾਰੀ ਜਿਹੜੀ ਵਿਸਥਾਰਤ ਜਾਂਚ ਆ ਉਹ ਜਾਰੀ ਆ। ਛੱਤੀਸਗੜ੍ਹ ਦੇ ਮੁੱਖ ਮੰਤਰੀ ਵਿਸ਼ਨੂੰ ਦੇਵ ਸਾਈ ਨੇ ਜਿਹੜਾ ਹਾਦਸੇ ਤੇ ਗਹਿਰਾ ਦੁੱਖ ਜਤਾਇਆ ਤੇ ਨਾਲੇ ਪ੍ਰਸ਼ਾਸਨ ਨੂੰ ਜ਼ਖਮੀਆਂ ਦੇ ਤੁਰੰਤ ਇਲਾਜ ਦੇ ਨਿਰਦੇਸ਼ ਦਿੱਤੇ ਨੇ। ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਨੇ ਟੀਮਾਂ ਨੂੰ ਮੌਕੇ ਤੇ ਘਟਨਾ ਸਥਾਨ ਤੇ ਭੇਜਣ ਅਤੇ ਰਾਹਤ ਕਾਰਜ ਤੇਜ਼ ਕਰਨ ਦੇ ਹੁਕਮ ਦਿੱਤੇ ਨੇ। ਹਾਦਸਾ ਪਿਛਲੇ ਸਾਲ ਉੜੀਸਾ ਦੇ ਬਲਾਸੌਰ ਜ਼ਿਲ੍ਹੇ ਦੇ ਵਿੱਚ ਹੋਏ ਭਿਆਨਕ ਰੇਲ ਹਾਦਸੇ ਨੂੰ ਯਾਦ ਕਰਵਾਉਂਦਾ, ਜਿਸ ਦੇ ਵਿੱਚ ਤਿੰਨ ਰੇਲਾਂ ਦੀ ਭਿਆਨਕ ਟੱਕਰ ਹੁੰਦੀ ਆ, ਦੋ ਸੌ ਨੱਬੇ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਸੀ। ਇਸ ਵਕਤ ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਸ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਕਿ ਇੱਕ ਮਾਲ ਗੱਡੀ ਅਤੇ ਯਾਤਰੀ ਗੱਡੀ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਗਈ ਆ, ਜਿਸ ਦੇ ਵਿੱਚ ਕਿ ਯਾਤਰੀ ਗੱਡੀ ਦਾ ਜਿਹੜਾ ਇੰਜਣ ਆ ਉਹ ਮਾਲ ਗੱਡੀ ਦੇ ਉੱਪਰ ਚੜ ਜਾਂਦਾ, ਜਿਸ ਤੋਂ ਬਾਅਦ ਕਿ ਮੌਕੇ ਤੇ ਹੁਣ ਤੱਕ ਦੀ ਖਬਰ ਆ ਕਿ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਹਾਲਾਂਕਿ ਬਚਾਅ ਕਾਰਜ ਮੌਕੇ ਤੇ ਜਾਰੀ ਨੇ ਤੇ ਬਹੁਤ ਸਾਰੀਆਂ ਰਾਹਤ ਕਾਰਜ ਦੀਆਂ ਟੀਮਾਂ ਤਾਇਨਾਤ ਨੇ। ਰੇਲਵੇ ਵਿਭਾਗ ਦੇ ਅਧਿਕਾਰੀ, ਐਂਬੂਲੈਂਸਾਂ ਜਾਂ ਫਿਰ ਫਾਇਰ ਬ੍ਰਿਗੇਡਾਂ, ਜਾਣੀ ਕਿ ਹਰ ਤਰੀਕੇ ਦੇ ਨਾਲ ਐਮਰਜੈਂਸੀ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ ਤੇ ਨਾਲ ਦੀ ਨਾਲ ਰੇਲਵੇ ਵਿਭਾਗ ਦੇ ਵੱਲੋਂ ਐਲਾਨ ਕੀਤਾ ਗਿਆ ਮ੍ਰਿਤਕਾਂ ਦੇ ਪਰਿਵਾਰ ਨੂੰ ਦਸ ਲੱਖ ਰੁਪਏ ਦੇਣ ਦਾ ਤੇ ਉਸ ਤੋਂ ਬਾਅਦ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ, ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਉਹਨਾਂ ਦੇ ਪਰਿਵਾਰਾਂ ਨੂੰ ਪੰਜ ਪੰਜ ਲੱਖ ਰੁਪਏ ਤੇ ਹਲਕੀਆਂ ਸੱਟਾਂ ਵਾਲਿਆਂ ਨੂੰ ਇੱਕ ਇੱਕ ਲੱਖ ਰੁਪਏ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ।